ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਵਾਰਿਸ ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ ਰਾਹਤ ਸੇਵਾ ਸਮੱਗਰੀ ਦਾ ਇੱਥੇ ਕੈਂਪ ਲੱਗਿਆ ਹੋਇਆ ਹੈ ਕਿ ਦੱਸ ਦਈਏ ਕਿ ਇਹ ਜਗ੍ਹਾ ਜੋ ਹੈ ਉਹ ਲਾਧੂਕਾ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਇਹ ਹੜ੍ਹ ਪੀੜਤਾਂ ਦੇ ਲਈ ਰਾਹਤ ਕੈਂਪ ਲੱਗਿਆ ਹੋਇਆ ਹੈ, ਜਿੱਥੇ ਦਿਨ ਰਾਤ ਇੱਥੇ ਲੰਗਰ ਬਣ ਕੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਜਾਂਦਾ ਹੈ। ਦੱਸ ਦਈਏ ਕਿ ਤੁਸੀਂ ਜਿੱਦਾਂ ਅ, ਜਿਹੜਾ ਛੋਟਾ ਹਾਥੀ ਦੇਖ ਸਕਦੇ ਹੋ ਕਿ ਇਹ ਆਇਆ ਹੀ ਹੜ੍ਹ ਪ੍ਰਭਾਵਿਤ ਸੇਵਾ ਦੇ ਲਈ ਔਰ ਇਹ ਅੱਗੇ ਜਾ ਕੇ ਜਿਹੜੀ ਹੈ ਸੇਵਾ ਕਰੇਗਾ। ਤਾਂ ਇੱਧਰ ਵੀ ਨੌਜਵਾਨ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਗਾਤਾਰ ਨੌਜਵਾਨ ਸੇਵਾ ਕਰਦੇ ਨਜ਼ਰ ਆ ਰਹੇ ਹੈ ਔਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਲਗਾਤਾਰ ਇੱਥੋਂ ਰਾਹਤ ਕੈਂਪ ਦੇ ਵਿੱਚੋਂ ਜਿਹੜੀ ਹੈ ਉਹ ਰਾਸ਼ਨ ਰਸਦਾਂ ਤਿਆਰ ਹੋ ਕੇ ਸਮੱਗਰੀ ਅੱਗੇ ਜਿਹੜੀ ਹੈ ਉਹ ਜਾਂਦੀ। ਸਾਹਿਬ ਜੀ, ਕਿੰਨਾ ਕੁ ਰਾਸ਼ਨ ਇੱਥੇ ਜੇ ਲੋਕਾਂ ਨੂੰ ਜਿਹੜੀ ਹੈ ਰਾਹਤ ਸਮੱਗਰੀ ਪਹੁੰਚਾਉਣ ਦੇ ਲਈ ਕੀ ਕੁਝ ਇੰਤਜ਼ਾਮ ਹੈ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਕਿੰਨਾ ਕੁ ਰਾਸ਼ਨ ਅਵੇਲੇਬਲ ਹੈ?
ਦੇਖੋ ਜੀ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਮੇਂ ਦੇ ਹਿਸਾਬ ਨਾਲ ਨਾ ਹੀ ਆਪਾਂ ਥੋੜ੍ਹੇ ਤੋਂ ਸ਼ੁਰੂ ਕੀਤਾ ਸੀਗਾ ਜੀ, ਤੇ ਦਸਵੇਂ ਪਾਤਸ਼ਾਹ ਨੇ ਇੰਨੀ ਕਿਰਪਾ ਕੀਤੀ ਹੈ ਕਿ ਅਸੀਂ ਬਸ ਤੁਸੀਂ ਲਾ ਲਓ ਵੀ ਪੰਜਾਹ ਕੁ ਪੇਟੀਆਂ ਪਾਣੀ ਦੀਆਂ ਸੀਗੀਆਂ ਜੀ, ਤੇ ਹੁਣ ਤੁਸੀਂ ਇੱਧਰ ਦਿਖਾ ਸਕਦੇ ਹੋ ਹਜ਼ਾਰਾਂ ਦੀ ਤਾਦਾਦ ਵਿੱਚ ਮਤਲਬ ਕਿ ਆਪਣੇ ਕੋਲ ਪਾਣੀ ਮੌਜੂਦ ਹੈ ਜੀ।
ਜੀ। ਹੂੰ ਹੂੰ
ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਲਾ ਲਓ ਆਟਾ, ਅਣਗਿਣਤ ਆਟਾ ਪਿਆ ਹੋਇਆ ਜੀ। ਬਾਕੀ ਅੱਗੇ ਆਓ ਜੀ, ਆ ਸੁੱਕੀ ਸਮੱਗਰੀ ਪਈ ਹੈ ਜੀ ਤੇ ਦੁੱਧ ਦੀ ਸਮੱਗਰੀ ਆਪਣੇ ਕੋਲ ਬਹੁਤ ਹਾਜ਼ਰ ਆ, ਜਿਹੜਾ ਕਿ ਚਾਲੀ ਦਿਨਾਂ ਦਾ ਪੈਕੇਜ ਹੁੰਦਾ ਜੀ।
ਹੂੰ
ਚਾਲੀ ਦਿਨ ਦੀ ਉਹਦੀ ਐਵਰੇਜ ਹੁੰਦੀ ਹੈ, ਮਤਲਬ ਕਿ ਉਸ ਤੋਂ ਬਾਅਦ ਖਰਾਬ ਹੋ ਜਾਂਦਾ ਜੀ।
ਜੀ।
ਉਸ ਤੋਂ ਬਾਅਦ ਬਿਸਕੁਟ, ਲੂਣ, ਮਿਰਚਾਂ, ਮਸਾਲਾ, ਰਸ ਤੇ ਅਚਾਰ ਦਾ ਪ੍ਰਬੰਧ ਹੈ ਜੀ, ਗੰਢੇ ਤੇ ਹੋਰ ਮਤਲਬ ਕਿ ਦਵਾਈਆਂ।
ਅਚਾਰ ਦੇ
ਆਪਾਂ ਇੱਧਰ ਕੈਮਰਾ ਘੁਮਾ ਕੇ ਦਿਖਾ ਦਈਏ ਜੀ।
ਜੀ।
ਤੇ ਦਵਾਈਆਂ ਵੀ ਹਾਜ਼ਰ ਨੇ ਜੀ ਆਪਣੇ ਕੋਲ ਅਵੇਲੇਬਲ ਆ, ਮਤਲਬ ਹਾਂਜੀ, ਕਿੱਟਾਂ ਬਣੀਆਂ ਹੋਈਆਂ ਤੇ ਕਿੱਟਾਂ ਵਿੱਚ ਸਾਰਾ ਕੁਝ ਲਿਖਿਆ ਹੋਇਆ ਵੀ ਕਿਹੜੀ ਦਵਾਈ ਕਿੰਨ ਕਿਸ ਚੀਜ਼ ਲਈ ਵਰਤਣੀ ਆ ਆਪਾਂ।
ਮੈਡੀਸਨ ਸਾਰੀ ਹੈ ਜੀ ਸਾਡੇ।
ਜੀ।
ਤੇ ਉਸ ਤੋਂ ਬਾਅਦ ਆਪਣਾ ਮੁਸਲਮਾਨ ਭਾਈਚਾਰਾ ਇੱਕ ਰਾਤ ਆਇਆ ਸੀਗਾ ਦੋ ਕੁ ਵਜੇ ਟਰੱਕ ਲੈ ਕੇ, ਤੇ ਉਹਨਾਂ ਨੇ ਆ ਬਰਤਨਾਂ ਦੀ ਸੇਵਾ ਕੀਤੀ ਹੈ ਜੀ।
ਜੀ। ਜੀ।
ਦੇਖੋ ਬਾਕਮਾਲ ਹੋ ਗਈ, ਅਸੀਂ ਤਾਂ ਹੈਰਾਨ ਸੀਗੇ। ਮੈਂ ਸੁਬਾਹ ਆਇਆ ਇੱਥੇ ਡਿਊਟੀ ਕਰਨ ਤੇ ਆ ਕੇ ਦੇਖਿਆ ਮਹਿੰਗੇ ਤੋਂ ਮਹਿੰਗੇ ਜਿਹੜੇ ਕਿ ਆਪਾਂ ਵਿਆਹਾਂ ਸ਼ਾਦੀਆਂ ਵਿੱਚ ਦਾਜ ਵਿੱਚ ਆਪਾਂ ਬਰਤਨ ਦਿੰਦੇ ਆ ਨਾ ਜੀ, ਉਹ ਬਰਤਨ ਇੱਥੇ ਉਹਨਾਂ ਨੇ ਪੇਸ਼ ਕੀਤੇ ਆ ਜੀ। ਆਪਾਂ ਜਿਵੇਂ ਕਿ ਦਿਖਾ ਸਕਦੇ ਬੜੇ ਮਹਿੰਗੇ ਮਹਿੰਗੇ ਬਰਤਨ ਉਹਨਾਂ ਨੇ, ਆਹ ਦੇਖੋ ਜੀ, ਇਸ ਤਰ੍ਹਾਂ ਆਪਣੇ ਵੱਲੇ ਮਤਲਬ ਕਿ ਉਹਨਾਂ ਨੇ ਭੇਜੇ ਆ, ਜੋ ਕਿ ਆਪਾਂ ਅੱਗੇ ਜਾ ਕੇ ਹੜ੍ਹ ਪੀੜਤਾਂ ਜਿਨ੍ਹਾਂ ਦੇ ਘਰ ਰੁੜ ਗਿਆ ਉਹਨਾਂ ਤੱਕ ਆਪਾਂ ਪਹੁੰਚਾ ਸਕੀਏ ਜੀ।
ਜੀ।
ਤੇ ਉਸ ਤੋਂ ਬਾਅਦ ਜੀ ਤੁਸੀਂ ਆ ਜਾਓ, ਇੱਧਰ ਵੀ ਸੁੱਕੀ ਸਮੱਗਰੀ ਪਈ ਹੋਈ ਹੈ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਆਈ ਵੀ ਆ ਕੰਬਲ, ਪੈਂਟਾਂ, ਸ਼ਰਟਾਂ, ਲੇਡੀਜ਼ ਪਜਾਮੇ, ਹੋਰ ਬਹੁਤ ਕੁਛ, ਮਤਲਬ ਕਿ ਕੱਪੜਾ, ਹਰ ਤਰ੍ਹਾਂ ਦਾ ਕੱਪੜਾ ਇੱਥੇ ਅਨਲੱਗ ਨਵਾਂ, ਬਿਲਕੁਲ ਨਵਾਂ ਪਹੁੰਚਿਆ ਹੋਇਆ ਹੈ।
ਹੂੰ
ਹਾਂਜੀ। ਤੇ ਇਸ ਤੋਂ ਬਾਅਦ ਤੁਸੀਂ ਆਹ ਲਾ ਲਓ ਚੱਪਲਾਂ ਪਈਆਂ ਹੋਈਆਂ ਜੀ ਆਪਣੇ ਕੋਲ।
ਹਾਂਜੀ।
ਉਹਨਾਂ ਦੇ ਪੰਜ ਬੋਰੇ ਆਏ ਸੀ, ਤਿੰਨ ਅਸੀਂ ਵਿਤਰਿਤ ਕਰ ਦਿੱਤੇ ਅਤੇ ਦੋ ਸਾਡੇ ਕੋਲ ਮੌਜੂਦ ਪਏ ਆ ਜੀ।
ਇਹ ਕਿਸ ਤਰ੍ਹਾਂ ਜਿਹੜੀ ਹੈ ਸਮੱਗਰੀ ਹੈ, ਕਿਸ ਤਰ੍ਹਾਂ ਵੰਡਦੇ ਹੋ, ਕੀ ਦੇਖਦੇ ਹੋ? ਅਹ ਕਈ ਵਾਰੀ ਹੁੰਦਾ ਕਿ ਤੁਸੀਂ ਅੱਜ ਇੱਥੇ ਕੈਂਪ ਦੇ ਵਿੱਚ ਬੈਠੇ ਹੋ, ਨਹੀਂ ਪਤਾ ਚੱਲਦਾ ਕਿਸੇ ਹੋਰ ਇਲਾਕੇ ਦੇ ਆ ਕੇ ਜਿਹੜੇ ਸੁੱਕੇ ਥਾਂ ਤੇ ਲੋਕ ਬੈਠੇ ਆ ਉਹ ਲਿਜਾ ਸਕਦੇ ਆ।
ਹਾਂਜੀ। ਹਾਂਜੀ।
ਇਹ ਕਿਵੇਂ ਅਹ ਜਿਹੜਾ ਕਿਵੇਂ ਇਸ ਨੂੰ ਦੇਖਦੇ ਹੋ, ਕਿਵੇਂ ਫਾਈਂਡ ਕਰਦੇ ਹੋ ਵੀ ਇਹ ਹੜ੍ਹ ਪ੍ਰਭਾਵਿਤ ਇਲਾਕੇ ਦਾ?
ਹਾਂਜੀ।
ਇਹ ਦੇਖੋ ਜੀ, ਮੇਰਾ ਪਿੰਡ ਲਾਧੂਕਾ ਜੀ, ਮੇਰਾ ਨਾਮ ਰਕੇਸ਼ ਸਿੰਘ ਖਾਲਸਾ ਹੈ। ਮੈਂ ਇੱਥੋਂ ਦੇ ਇਲਾਕੇ ਦੇ ਸਾਰਾ ਭਲੀ ਭਾਂਤ ਜਾਣੂ ਹਾਂ। ਜੋ ਵੀ ਲੋੜਵੰਦ ਪਰਿਵਾਰ ਹੈ, ਸਿਰਫ ਉਸ ਤੱਕ ਪੁੱਜਦਾ ਕਰ ਰਿਹਾ।
ਜੀ
ਸਾਨੂੰ ਪਤਾ ਹੈ ਕੌਣ ਅਮੀਰ ਹੈ ਤੇ ਕੌਣ ਗਰੀਬ ਹੈ ਤੇ ਕੌਣ ਹੜ੍ਹ ਵਿੱਚ ਐਸੀ ਵਿਪਤਾ ਵਿੱਚ ਆਇਆ ਹੋਇਆ ਹੈ।
ਹੂੰ।
ਸਿਰਫ ਲੋੜਵੰਦ ਪਰਿਵਾਰ ਨੂੰ ਦੇ ਰਹੇ ਹਾਂ ਜੀ, ਨਜਾਇਜ਼ ਨਹੀਂ। ਹਾਂਜੀ।
ਹੂੰ
ਆਪਣੇ ਤੁਸੀਂ ਗੱਲ ਕੀਤੀ, ਚਲੋ ਬੜਾ ਚੰਗਾ ਸਵਾਲ ਆ ਜੀ ਤੁਹਾਡਾ।
ਹੂੰ
ਜਿਵੇਂ ਕਿ ਅੱਜ ਭਾਈ ਸਾਹਿਬ ਦੇ ਪਿਤਾ ਜੀ ਆਏ ਸੀਗੇ ਜੀ, ਉਹਨਾਂ ਨੇ ਸਭ ਤੋਂ ਪਹਿਲਾਂ ਸਾਨੂੰ ਥੱਲੇ ਲੈ ਕੇ ਇਹੀ ਗੱਲ ਕਹੀ ਆ ਕਿ ਤੁਸੀਂ ਮਤਲਬ ਕਿ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਤੱਕ ਇਹ ਰਸਦ ਪਹੁੰਚਾਉਣੀ ਆ।
ਜੀ ਜੀ ਹੂੰ
ਤੇ ਉਹਨਾਂ ਨੇ ਇੱਕ ਗੱਲ ਕਹੀ ਸੀਗੀ ਕਿ ਜਿੱਦਾਂ ਆਪਣਾ ਟੀਮ ਵਰਕ ਹੋ ਰਿਹਾ ਜੀ ਇੱਕ ਹਿਸਾਬ ਨਾਲ, ਆਪਾਂ ਜਿੱਦਾਂ ਪਹਿਲਾਂ ਪਿੰਡਾਂ ਦੇ ਵਿੱਚ ਜਾਈਦਾ ਸੀ ਸੁਬਾਹ, ਇੱਕ ਟੀਮ ਆਪਣੀ ਸੁਬਾਹ ਪਹਿਲਾਂ ਸਭ ਤੋਂ ਪਹਿਲਾਂ ਇਸ ਕੰਮ ਲਈ ਨਿਕਲ ਜਾਂਦੀ ਗੱਡੀ ਲੈ ਕੇ ਜੀ।
ਜੀ ਹਾਂਜੀ। ਜੀ
ਜਿਹੜੇ ਪਿੰਡ ਵਿੱਚ ਆਪਾਂ ਨੂੰ ਰਸਦ ਦੀ ਲੋੜ ਆ ਜੀ, ਪਹਿਲਾਂ ਆਪਾਂ ਮਤਲਬ ਕਿ ਸਰਵਾ ਕਰਦੇ ਹਾਂ ਜੀ, ਘਰ ਘਰ ਜਾ ਕੇ ਹਰ ਇੱਕ ਨੂੰ ਮਿਲਦੇ ਹਾਂ। ਉਹ ਆਪਣੇ ਵੱਲੋਂ ਲਿਸਟ ਤਿਆਰ ਕੀਤੀ ਜਾਂਦੀ ਹੈ ਜੀ, ਤੇ ਲਿਸਟ 'ਤੇ ਉਹਨਾਂ ਨੂੰ ਨੰਬਰ ਆਪਣਾ ਦਿੱਤਾ ਜਾਂਦਾ ਜੀ, ਤੇ ਉਹਨਾਂ ਵੱਲੋਂ ਆਪ- ਉਹਨਾਂ ਦਾ ਨੰਬਰ ਆਪਣੇ ਵੱਲੋਂ ਲਿਆ ਜਾਂਦਾ ਜੀ। ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਕਾਲ ਆਉਂਦੀ ਆ ਰਾਤ ਨੂੰ ਆਪਾਂ ਨੂੰ, ਮਤਲਬ ਕਿੰਨੇ ਪਰਿਵਾਰ ਆ, ਕੀ ਸਾਨੂੰ ਸੁੱਕਾ ਰਾਸ਼ਨ ਚਾਹੀਦਾ ਜੀ, ਕੀ ਸਾਨੂੰ ਪੱਕਿਆ ਹੋਇਆ ਰਾਸ਼ਨ ਚਾਹੀਦਾ ਜੀ। ਜੇ ਉਹ ਪੱਕਿਆ ਹੋਇਆ ਰਾਸ਼ਨ ਮੰਗਦੇ ਤਾਂ ਆਪਾਂ ਪੱਕਿਆ ਹੋਇਆ ਰਾਸ਼ਨ ਪਹੁੰਚਾਉਂਦੇ ਆ ਜੀ।
ਜੀ
ਇਸ ਤਰ੍ਹਾਂ ਕਰਕੇ ਮਤਲਬ ਕਿ ਟੀਮ ਵਰਕ ਹੁੰਦਾ, ਪਹਿਲਾਂ ਮਤਲਬ ਕਿ ਸਰਵਾ ਕੀਤਾ ਜਾਂਦਾ ਜੀ, ਉਸ ਤੋਂ ਬਾਅਦ ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾਂਦਾ ਜੀ। ਹਾਂਜੀ।
ਤਾਂ ਬਿਲਕੁਲ ਇਹ ਤੁਹਾਨੂੰ ਦੱਸ ਦਈਏ ਕਿ ਇਹ ਖੜੇ ਹਾਂ ਆਪਾਂ ਲਾਧੂਕਾ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ, ਜਿੱਥੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇ ਦੇ ਬੰਦੀ ਦੇ ਵੱਲੋਂ ਇਹ ਰਾਹਤ ਕੈਂਪ ਲਗਾਇਆ ਹੋਇਆ। ਔਰ ਇਸ ਰਾਹਤ ਕੈਂਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖਾਲਸਾ ਰਾਜ ਦੀ ਝਲਕ ਪੈਂਦੀ ਹੈ। ਖਾਲਸਾ ਰਾਜ ਦੀ ਉਹ ਝਲਕ ਪੈਂਦੀ ਹੈ ਕਿ ਜਿਸ ਦੇ ਰਾਜ ਦੇ ਵਿੱਚ ਨਾ ਤਾਂ ਕਿਤੇ ਕੋਈ ਚੋਰੀ ਹੋਈ ਸੀ ਤੇ ਨਾ ਹੀ ਕੋਈ ਉਸ ਰਾਜ ਦੇ ਵਿੱਚ ਭੁੱਖਾ ਸੁੱਤਾ ਸੀ। ਤੇ ਖਾਲਸੇ ਰਾਜ ਦੀ ਝਲਕ ਨੂੰ ਦਰਸਾਉਂਦਾ ਇਹ ਕੈਂਪ, ਜੋ ਕਿ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਇਸ ਜਗ੍ਹਾ ਦੇ ਉੱਪਰ ਲਗਾਇਆ ਗਿਆ। ਔਰ ਇਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਕਿ ਕਾਫੀ ਜਿਹੜਾ ਇਧਰ ਏਰੀਆ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ ਹੈ, ਉਹਨਾਂ ਨੂੰ ਫਾਈਂਡ ਕਿਵੇਂ ਕਰਦੇ ਹੋ, ਉਹਨਾਂ ਨੂੰ ਕਿਵੇਂ ਤੁਸੀਂ ਭਾਲਦੇ ਹੋ ਕਿ ਵਾਕਿਆ ਹੀ ਇਹ ਹੜ੍ਹ ਪ੍ਰਭਾਵਿਤ ਇਲਾਕੇ ਦਾ ਵਸਨੀਕ ਹੈ, ਜਾਂ ਫਿਰ ਕਿਉਂਕਿ ਇਹ ਜਿਸ ਜਗ੍ਹਾ ਤੇ ਕੈਂਪ ਲੱਗਿਆ ਹੋਇਆ ਹੈ ਇਹ ਲਾਧੂਕਾ ਪਿੰਡ ਦੇ ਵਿੱਚ ਲੱਗਿਆ ਹੋਇਆ ਹੈ, ਜੋ ਕਿ ਹੜ੍ਹ ਪ੍ਰਭਾਵਿਤ ਇਲਾਕੇ ਤੋਂ ਕਾਫੀ ਪਿੱਛੇ ਹੈ। ਪਰ ਇੱਥੇ ਲੋਕ ਆ ਕੇ ਜਿਸ ਨੂੰ ਜਿੰਨਾ ਰਾਸ਼ਨ ਚਾਹੀਦਾ ਹੁੰਦਾ ਉਹ ਲੈ ਕੇ ਵੀ ਜਾਂਦੇ ਹੈ, ਪਰ ਕਈ ਲੋਕਾਂ ਤੱਕ ਇਹ ਰਾਸ਼ਨ ਪਹੁੰਚਾਇਆ ਵੀ ਜਾਂਦਾ ਹੈ। ਤਾਂ ਆਪਾਂ ਸਿੰਘ ਸਾਹਿਬ ਜਿਹਨਾਂ ਨਾਲ ਗੱਲਬਾਤ ਕੀਤੀ ਹੈ, ਸਰਦਾਰ ਮਲਕੀਤ ਸਿੰਘ ਜੀ ਨਾਲ, ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਇੱਕ ਟੀਮ ਪਹਿਲਾਂ ਪਿੰਡ ਦੇ ਵਿੱਚ ਜਾਂਦੀ ਹੈ, ਵੱਖ-ਵੱਖ ਟੀਮਾਂ ਬਣੀਆਂ ਹੋਈਆਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਂਦੀਆਂ ਔਰ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਉਹ ਫਾਈਂਡ ਕਰਦੀਆਂ, ਉਹਨਾਂ ਨੂੰ ਭਾਲਦੀਆਂ, ਦੇਖਦੇ ਹੈ ਕਿ ਕਿਸ ਨੂੰ ਕਿੰਨੀ ਰਾਸ਼ਨ ਦੀ ਜ਼ਰੂਰਤ ਹੈ, ਆਪਣਾ ਨੰਬਰ ਦਿੱਤਾ ਜਾਂਦਾ ਹੈ ਔਰ ਉਹਨਾਂ ਦਾ ਨੰਬਰ ਲਿਆ ਜਾਂਦਾ ਹੈ। ਤਾਂ ਉਹਨਾਂ ਪਰਿਵਾਰਾਂ ਦੇ ਵੱਲੋਂ ਕਾਲ ਆਉਂਦੀ ਹੈ, ਉਹਨਾਂ ਨੂੰ ਪੱਕਿਆ ਹੋਇਆ ਰਾਸ਼ਨ ਚਾਹੀਦਾ ਜਾਂ ਫਿਰ ਸੁੱਕਾ ਰਾਸ਼ਨ ਚਾਹੀਦਾ, ਕੰਬਲ ਚਾਹੀਦੇ, ਚੱਪਲ ਚਾਹੀਦੀ ਹੈ, ਕਿਸ ਚੀਜ਼ ਦੀ ਜ਼ਰੂਰਤ ਹੈ, ਤਾਂ ਉਹ ਇਸ ਜਥੇਬੰਦੀ ਦੇ ਵੱਲੋਂ ਪਹੁੰਚਾਈ ਜਾਂਦੀ ਹੈ। ਇਹ ਹੈ ਖਾਲਸਾ ਰਾਜ ਦੀ ਨਿਸ਼ਾਨੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਅਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਾ ਕੇ ਤੁਹਾਨੂੰ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਚੈਨਲ ਦੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।